ਸਵਾਗਤ ਕਰਦੇ ਹਾਂ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ Husiyarpur ਦੇ ਇਲਾਕੇ ਦੀ ਆਪਾਂ ਵੀਡੀਓ ਸ਼ੇਅਰ ਕਰਾਂਗੇ, ਜਿੱਥੇ ਕਿ ਪਹਾੜੀਆਂ ਰਾਤ ਵੇਲੇ ਸੋਨੇ ਵਾਂਗੂ ਚਮਕਣ ਲੱਗ ਪੈਂਦੀਆਂ ਨੇ। ਸੋ ਦੋਸਤੋ, ਉਹਨਾਂ ਪਹਾੜਾਂ ਦੇ ਵਿੱਚ ਇੱਕ ਨਲਕਾ ਦੱਸਿਆ ਜਾਂਦਾ, ਜਿਹੜਾ ਕਿ ਰਾਤ ਨੂੰ ਖੁਦ ਬ ਖੁਦ ਚੱਲਣ ਲੱਗ ਪੈਂਦਾ ਗਾ। ਸੋ ਦੋਸਤੋ, ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ।
Husiyarpur ਦਾ ਹੈਰਾਨੀਜਨਕ ਰਹੱਸਾਂ ਨਾਲ ਭਰਿਆ ਪਿੰਡ, ਜਿੱਥੇ ਰਾਤ ਨੂੰ ਸੋਨੇ ਵਾਂਗ ਚਮਕਦੇ ਨੇ ਪਹਾੜ। ਪਿੰਡ ਵਿੱਚ ਚੈਨਾ ਵਰਗੀ ਕੰਧ ਤੇ ਨੀਲੇ ਪਾਣੀ ਦਾ ਝਰਨਾ ਵੀ ਮੌਜੂਦ। ਬਿਨਾਂ ਬੰਦੇ ਤੋਂ ਗਿੜਦਾ ਨਲਕਾ ਦੇਖ ਉੱਡ ਜਾਣਗੇ ਹੋਸ਼।
ਅੱਜ ਵੀ ਹੈਗੀਆਂ, ਉਹ ਪਹਾੜੀਆਂ ਹੈਗੀਆਂ ਜੀ। ਪਹਾੜੀਆਂ ਤੁਸੀਂ ਦੇਖ, ਸੋਨੇ ਵਾਂਗ ਚਮਕਦੀਆਂ ਜੀ, ਬਿਲਕੁਲ ਚਮਕਦੀਆਂ।
ਹਾਂ, ਸੋਨੇ ਵਾਂਗ ਚਮਕਦੀਆਂ ਨਾ ਜਿਹੜੀਆਂ।
ਹਾਂ, ਦਿਸਦੀਆਂ ਜੀ, ਸੋਨੇ ਵਾਂਗ ਦਿਸਦੀਆਂ।
ਜੇ ਕੋਈ ਵੀ ਇੱਧਰ ਨੂੰ ਰਾਤ ਨੂੰ ਆਉਂਦਾ ਆ, ਉਹਨੂੰ ਸੋਨੇ ਵਾਂਗ ਪਹਾੜੀਆਂ ਜਿਹੜੀਆਂ ਚਮਕਦੀਆਂ।
ਚਮਕਦੀਆਂ ਦਿਸਦੀਆਂ ਜੀ।
ਅਸੀਂ ਹੁਣ ਮੈਲੀ ਪਿੰਡ ਤੋਂ ਚੀਨੀ ਘਾਟੀ ਵੱਲ ਚੱਲ ਪਏ ਆ। ਅਸੀਂ ਮੈਲੀ ਪਿੰਡ ਤੋਂ ਚੀਨੀ ਘਾਟੀ ਵੱਲ ਜਾਂਦੇ ਜਾਂਦੇ ਤੇ ਸਾਨੂੰ ਰਸਤੇ ਦੇ ਵਿੱਚ ਪਿੰਡ ਦੇ ਵਾਸੀ ਮਿਲੇ ਆ, ਤੇ ਉਹਨਾਂ ਦਾ ਕੀ ਇਤਿਹਾਸ ਸੀ ਮਹਾਰਾਜਾ ਰਣਜੀਤ ਸਿੰਘ ਦਾ ਉਸ ਸਮੇਂ ਦਾ, ਸਾਨੂੰ ਥੋੜਾ ਡਿਟੇਲ 'ਚ ਦੱਸ ਦਿਓ ਜੀ।
ਉਹ ਆਏ ਸੀਗੇ ਜੀ, ਉਹਨਾਂ ਦਾ ਬਾਬਾ ਦਿਆਲ ਦਾਸ ਨਾਲ ਪਿਆਰ ਸੀਗਾ ਜੀ।
ਠੀਕ ਹੈ ਜੀ।
ਤੇ ਆਏ ਸੀ ਉਹ ਇਹਨਾਂ ਕੋਲ, ਇਹਨਾਂ ਨੂੰ ਪੁੱਛਿਆ ਵੀ ਤੁਸੀਂ ਸਾਰੀ ਜ਼ਿੰਦਗੀ ਵੀ ਤੋਂ ਰਹੇ ਵੱਖ, ਵੀ ਤੁਸੀਂ ਇੱਥੇ ਆ ਕੇ ਕਿਆ ਕੀਤਾ?
ਹੂੰ
ਉਹ ਕਹਿੰਦੇ ਵੀ ਤੁਸੀਂ ਰਾਜ ਕੀਤਾ ਸੀ, ਅਸੀਂ ਇੱਥੇ ਬਾਬਾ ਜੀ ਦੀ ਭਗਤੀ ਕੀਤੀ ਹੈ ਤੇ ਬਾਬਾ ਜੀ ਦੀ ਭਗਤੀ ਕਰਕੇ ਅਸੀਂ ਰੱਬ ਨੂੰ ਇੱਥੇ ਪਾਇਆ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਘੋੜੇ ਐ, ਗੱਡੀਆਂ, ਅਸੀਂ ਤਾਂ ਤੁਰ ਜਾਣਾ, ਵੀ ਤੁਸੀਂ ਕਿੱਦਾਂ ਜਾਓਗੇ ਅੱਗੇ ਨੂੰ, ਸਾਨੂੰ ਡੇਰਾ ਦਿਖਾਉਣ।
ਹੂੰ ਹੂੰ।
ਉਹਨਾਂ ਦਾ ਡੰਗਾ ਸੀਗਾ ਜੀ, ਐਡਾ ਬਣਿਆ ਵੱਡਾ ਡੰਗਾ, ਉਹ ਡੰਗਾ ਉਹਨਾਂ ਦਾ ਤੁਰ ਪਿਆ ਸੀਗਾ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਉਹਨਾਂ ਨੂੰ ਫਿਰ ਨਾਲ ਲੈ ਕੇ ਉਹਨੂੰ ਦਿਖਾਇਆ, ਕਹਿੰਦੇ ਅਸੀਂ ਆਹ ਭਗਤੀ ਕੀਤੀ ਹੈ ਜੀ।
ਹੂੰ ਹੂੰ।
ਜਦੋਂ ਜਿਹੜੇ ਸੇਵਾਦਾਰ ਜਾਂਦੇ ਆ ਜੀ, ਉੱਥੇ ਰਹਿੰਦੇ ਆ, ਉਹ ਰਾਤ ਵੀ ਰਹਿੰਦੇ ਆ ਜੀ, ਉਹਨਾਂ ਨੂੰ ਦਿਸਦੀਆਂ ਜੀ।
ਅੱਛਾ, ਉਹਨਾਂ ਨੂੰ ਦਿਖਦੀਆਂ ਆ। ਜਿੱਦਾਂ ਤੁਸੀਂ ਦੱਸਦੇ ਆ ਕਿ ਜਿਹੜੇ ਸੇਵਾਦਾਰ ਆ ਇੱਥੇ ਆਲੇ ਦੁਆਲੇ ਪਹਾੜੀਆਂ ਦੇ ਇੱਥੇ ਰਹਿੰਦੇ ਆ ਤੇ ਲੋਕ ਰਹਿੰਦੇ ਆ ਜਿਹੜੇ ਮਤਲਬ, ਤੇ ਉਹਨਾਂ ਨੂੰ ਅੱਜ ਵੀ ਚਮਕਦੀਆਂ ਪਹਾੜੀਆਂ ਦਿਸਦੀਆਂ ਏ ਸੋਨੇ ਵਾਂਗ।
ਹਾਂਜੀ ਹਾਂਜੀ, ਹਾਂ ਹਾਂ ਹਾਂਜੀ, ਦਿਸਦੀਆਂ, ਹਾਂ ਦਿਸਦੀਆਂ ਜੀ, ਸੋਨੇ ਵਾਂਗ ਦਿਸਦੀਆਂ ਜੀ। ਜਦੋਂ ਰਾਤ ਨੂੰ ਆਉਂਦੇ, ਦਰਸ਼ਨ ਕਰਦੇ ਮਹਾਰਾਜ ਦੇ, ਮੱਥਾ ਟੇਕਣ ਆਉਂਦੇ ਆ, ਤਾਂ ਉਹ ਦੱਸਦੇ ਪਿੰਡ ਜਾ ਕੇ ਵੀ ਚਮਕਦੀਆਂ।
ਹੂੰ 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 ਹੂੰ। ਮਤਲਬ ਜੇ ਕੋਈ ਵੀ ਇੱਧਰ ਨੂੰ ਰਾਤ ਨੂੰ ਆਉਂਦਾ ਆ, ਮੰਨ ਲਓ ਮੱਥਾ ਟੇਕਣ ਆਉਂਦਾ ਰਾਤ ਨੂੰ, ਤਾਂ ਉਹਨੂੰ ਸੋਨੇ ਵਾਂਗ ਪਹਾੜੀਆਂ ਜਿਹੜੀਆਂ ਚਮਕਦੀਆਂ ਉਹ ਦਿਸਣਗੀਆਂ ਉਹਨੂੰ।
ਹਾਂਜੀ ਹਾਂਜੀ, ਚਮਕਦੀਆਂ ਦਿਸਦੀਆਂ ਜੀ। ਹਾਂ, ਦਿਸਣਗੀਆਂ ਜੀ, ਦਿਸਣਗੀਆਂ। ਸੇਵਾਦਾਰਾਂ ਨੂੰ ਮਕਾਨ ਬਣਾਏ ਹੋਏ ਆ।
ਹੂੰ
ਜਦੋਂ ਰਾਤ ਨੂੰ 11 ਵਜੇ 12 ਵਜੇ ਉੱਠਦੇ ਆ ਤੇ ਨਲਕਾ ਗਿੜਦਾ ਹੁੰਦਾ ਜੀ, ਪਤਾ ਨਹੀਂ ਕੌਣ ਗੇੜਦਾ।
ਹੂੰ ਹੂੰ। ਗਿਰਦਾ ਹੁੰਦਾ ਆਪਣੇ ਆਪ। ਬਹੁਤ ਵੱਡੀ ਗੱਲ ਆ ਜੀ ਆਹ ਤਾਂ ਗੱਲ ਸੁਣ ਕੇ ਨਲਕੇ ਵਾਲੀ ਤੇ ਤੁਹਾਡੀ ਜਿਹੜਾ ਤੁਸੀਂ ਦੱਸਿਆ ਕਿ ਕੋਈ ਵੀ ਰਾਤ ਨੂੰ ਜੇ ਇੱਧਰ ਆਉਂਦਾ ਆ ਤਾਂ ਉਹਨੂੰ ਜਿਹੜੀਆਂ ਪਹਾੜੀਆਂ ਆ ਸੋਨੇ ਵਾਂਗ ਰਾਤ ਨੂੰ ਚਮਕਦੀਆਂ ਮਿਲਣੀਆਂ ਇੱਧਰ।
ਹਾਂਜੀ ਹਾਂਜੀ ਹਾਂਜੀ, ਚਮਕਦੀਆਂ ਮਿਲੂਗੀਆਂ ਜੀ। ਤੇ 12-1 ਵਜੇ ਦੇ ਵਿੱਚ ਨਲਕਾ ਗਿੜਦਾ ਸੁਣੂਗਾ।
ਮਤਲਬ ਜੇ ਕੋਈ ਇੱਥੇ ਆ ਕੇ ਇਹ ਚੀਜ਼ਾਂ ਦੇਖਣਾ ਚਾਹੁੰਦਾ ਆ ਤਾਂ ਉਹ 1 ਵਜੇ ਇੱਥੇ ਆ ਜਾਵੇ, ਨਲਕਾ ਗਿਰਦਾ ਹਨਾ।
ਹਾਂਜੀ ਹਾਂ, 1 ਵਜੇ, ਹਾਂ ਨਲਕਾ ਗਿੜਦਾ, ਹਾਂ ਤਾਂ 1 ਵਜੇ ਦੇਖ ਸਕਦਾ।
ਜੇ ਪਹਾੜੀਆਂ ਚਮਕਦੀਆਂ ਦੇਖਣੀਆਂ ਕਿਸੇ ਨੇ ਤਾਂ ਉਹ ਇੱਥੇ ਰਾਤ ਨੂੰ ਆ ਜੇ, ਉਹਨੂੰ ਆਪੇ ਪਤਾ ਲੱਗ ਜਾਣਾ ਪਹਾੜੀਆਂ ਚਮਕਦੀਆਂ ਰਾਤ ਨੂੰ, ਦੇਖ ਸਕਦਾ।
ਹਾਂ, ਉਹ ਦੇਖ ਸਕਦਾ ਜੀ, ਦੇਖ ਸਕਦਾ।
ਕਿ ਕਾਫੀ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਜੀ, ਧੰਨਵਾਦ ਜੀ।
ਠੀਕ ਹੈ ਜੀ।
ਜਿੱਦਾਂ ਪਿੰਡ ਦੇ ਲੋਕ ਕਹਿ ਰਹੇ ਸੀਗੇ ਕਿ ਚੀਨੀ ਘਾਟੀ ਦੇ ਵਿੱਚ ਰਾਤ ਨੂੰ ਜਿਹੜੀਆਂ ਪਹਾੜੀਆਂ ਆ ਸੋਨੇ ਵਾਂਗ ਚਮਕਦੀਆਂ ਆ, ਜੇ ਤੁਸੀਂ ਵੀ ਇੱਧਰ ਆਉਂਦੇ ਆ ਤਾਂ ਇਹ ਤੁਹਾਨੂੰ ਰਾਤ ਨੂੰ ਚਮਕਦੀਆਂ ਮਿਲ ਸਕਦੀਆਂ ਆ, ਜਿਸ ਤਰ੍ਹਾਂ ਸਾਨੂੰ ਸੁਣਨ ਨੂੰ ਮਿਲਿਆ ਆ।
ਹੁਣ ਤੁਸੀਂ ਆਹ ਰਸਤਾ ਵੀ ਦੇਖ ਸਕਦੇ ਆ, ਇਹ ਸਾਰਾ ਕੱਚਾ ਆ ਜਿਹੜਾ ਜੰਗਲਾਂ ਨਾਲ ਘਿਰਿਆ ਹੋਇਆ ਆ। ਕਾਫੀ ਵਧੀਆ ਲੱਗੂਗਾ ਤੁਹਾਨੂੰ ਜੇ ਤੁਸੀਂ ਇੱਧਰ ਆਉਂਦੇ ਆ। ਜਿਹੜੇ ਭਰਾ ਭੈਣ ਨੇਚਰ ਨੂੰ ਪਸੰਦ ਕਰਦੇ ਆ, ਜਿਨ੍ਹਾਂ ਨੂੰ ਘੁੰਮਣਾ ਫਿਰਨਾ ਪਸੰਦ ਆ। ਹੁਣ ਅੱਗੇ ਅੱਗੇ ਰਸਤਾ ਸਾਰਾ ਜਿਹੜਾ ਇਹ ਕਾਫੀ ਖਰਾਬ ਆ ਗਿਆ, ਕਿਉਂਕਿ ਇੱਕ ਤਰ੍ਹਾਂ ਇਹ ਖੱਡ ਆ ਜਿਹਦੇ ਵਿੱਚੋਂ ਅਸੀਂ ਲੰਘ ਕੇ ਜਾ ਰਹੇ ਆ। ਜਿਹੜਾ ਚੀਨੀ ਘਾਟੀ ਆ ਤੇ ਉਹਦਾ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਆ। ਕਹਿੰਦੇ ਜਿੱਦਾਂ ਚਾਈਨਾ ਦੀ ਕੰਧ ਆ, ਸੇਮ ਉਸੇ ਤਰ੍ਹਾਂ ਦੀ ਆ, ਉਹਦੀ ਸ਼ੇਪ ਲੱਗਦੀ ਆ। ਤਾਂ ਉਹ ਵੀ ਜਾ ਕੇ ਦੇਖਦੇ ਆ। ਕਹਿੰਦੇ ਸਿੱਧੀ ਚੜ੍ਹਾਈ ਆ, ਪਹਾੜੀ ਦੇ ਉੱਪਰ ਪੌੜੀਆਂ ਬਣੀਆਂ ਹੋਈਆਂ ਆ। ਇੱਦਾਂ ਲੱਗਦਾ ਜਿੱਦਾਂ ਬੰਦਾ ਸਿੱਧਾ ਅਸਮਾਨ ਦੇ ਉੱਤੇ ਪਹੁੰਚਣ ਵਾਲਾ ਹੁੰਦਾ ਆ ਜਦੋਂ ਅਸੀਂ ਉਹਨਾਂ ਪੌੜੀਆਂ ਦੇ ਉੱਤੇ ਚੜ੍ਹਦੇ ਆ। ਹੁਣ ਤੁਸੀਂ ਦੇਖ ਲਓ, ਇਹ ਵੀ ਇੱਕ ਹੈਰਾਨੀ ਵਾਲੀ ਗੱਲ ਆ ਕਿ ਪਹਾੜੀ ਦੇ ਉੱਤੇ ਇੱਦਾਂ ਪੌੜੀਆਂ ਹੋ ਸਕਦੀਆਂ ਆ ਸਿੱਧੀਆਂ। ਉਹ ਵੀ ਕਹਿੰਦੇ ਕਿ ਬਹੁਤ ਪੁਰਾਣੇ ਸਮੇਂ ਦੀਆਂ ਆ। ਤੇ ਬਾਕੀ ਅੱਗੇ ਜਾ ਕੇ ਜੰਗਲ ਦੇ ਵਿੱਚ ਜਦੋਂ ਅਸੀਂ ਉਹ ਪੌੜੀਆਂ ਚੜ੍ਹਨੀਆਂ ਆ ਚੀਨੀ ਘਾਟੀ ਦੀਆਂ, ਤਾਂ ਸੰਘਣਾ ਜੰਗਲ ਆ ਜਾਂਦਾ ਆ, ਜਿਹਦੇ ਵਿੱਚ ਕਹਿੰਦੇ ਕਿ ਕੁਦਰਤੀ ਇੱਕ ਝਰਨਾ ਆ ਜਿਹਦਾ ਪਾਣੀ ਨੀਲੇ ਰੰਗ ਦਾ ਆ। ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹੁਣ ਤੁਸੀਂ ਦੇਖ ਲਓ ਮੈਲੀ ਪਿੰਡ ਤੋਂ ਜਿਹੜਾ ਇਹ ਰਸਤਾ ਜਾ ਰਿਹਾ ਹੈ ਚੀਨੀ ਘਾਟੀ ਨੂੰ, ਕਿੰਨਾ ਸੋਹਣਾ ਰਸਤਾ ਆ ਜਿਹੜਾ ਕੁਦਰਤ ਦੇ ਨਾਲ ਭਰਿਆ ਪਿਆ ਆ। ਹਰ ਕਿਸੇ ਦਾ ਇੱਥੇ ਆ ਕੇ ਮਨ ਲੱਗੇਗਾ। ਅੱਗੇ ਅੱਗੇ ਰਸਤਾ ਕਾਫੀ ਖਰਾਬ ਆ ਰਿਹਾ ਆ, ਚੜ੍ਹਾਈ ਵੀ ਬਿਲਕੁਲ ਸਿੱਧੀ ਆ। ਤੇ ਅਸੀਂ ਹੁਣ ਪਹੁੰਚਣ ਵਾਲੇ ਆ ਚੀਨੀ ਘਾਟੀ। ਬਿਲਕੁਲ ਸਾਹਮਣੇ ਦੇਖ ਲਓ ਪਹਾੜੀਆਂ ਦਾ ਵਿਊ ਜਿਹੜਾ ਬਹੁਤ ਵਧੀਆ ਲੱਗਦਾ ਪਿਆ ਆ। ਧੁੱਪ ਵੀ ਕਾਫੀ ਤਿੱਖੀ ਹੋ ਗਈ ਆ ਜਿੱਦਾਂ ਜਿੱਦਾਂ ਅਸੀਂ ਅੱਗੇ ਜਾ ਰਹੇ ਆ। ਅਸੀਂ ਡੇਰੇ ਪਹੁੰਚ ਗਏ ਆ ਬਾਬਾ ਦਿਆਲ ਦਾਸ ਜੀ ਦੇ, ਤੇ ਸਾਨੂੰ ਇੱਥੇ ਭਰਾ ਮਿਲੇ ਆ। ਤਾਂ ਇਹ ਕਾਫੀ ਦੂਰੋਂ ਆਏ ਆ। ਤੇ ਕਿੱਥੋਂ ਆਏ ਭਾਈ ਤੁਸੀਂ?
ਜਲੰਧਰ ਤੋਂ ਜੀ।
ਜਲੰਧਰ ਤੋਂ ਆਏ ਆ। ਤੁਸੀਂ ਦੇਖ ਲਓ ਕਿ ਥੋੜਾ ਦੱਸਿਓ ਜੀ, ਪਿੱਛੇ ਜਿੱਦਾਂ ਅਸੀਂ ਵੀ ਆਏ ਆ Husiyarpur ਤੋਂ, ਤਾਂ ਧੁੰਦੇ ਧੁੰਦ ਸੀਗੀ।
ਹਾਂਜੀ।
ਇੱਥੇ ਆਏ ਤਾਂ ਇੱਥੇ ਐ ਕੜਾਕੇ ਦਾ ਧੁੱਪ ਨਿਕਲੀ ਆ ਜਿਹੜੀ ਕਾਫੀ ਵਧੀਆ ਲੱਗੀ ਆ। ਤੁਹਾਡੇ ਨਾਲ ਵੀ ਇੱਦਾਂ ਹੀ ਹੋਇਆ?
ਹਾਂਜੀ ਹਾਂਜੀ, ਇਦਾਂ ਹੀ ਹੈ ਜੀ।
ਇਦਾਂ ਹੀ ਆ, ਪਿੱਛੇ ਧੁੰਦ?
ਪਿੱਛੇ ਬਹੁਤ ਧੁੰਦ ਆ ਭਾਜੀ। ਅੱਛਾ, ਇੱਥੇ ਆ ਕੇ ਧੁੱਪ ਨਿਕਲੀ, ਵਧੀਆ ਲੱਗਦਾ ਆ ਕੇ।
ਵਧੀਆ ਲੱਗਦਾ ਪਿਆ ਨਾ। ਠੀਕ ਹੈ, ਠੀਕ ਹੈ। ਤੇ ਤੁਸੀਂ ਘੁੰਮਣ ਫਿਰਨ ਆਉਂਦੇ ਰਹਿੰਦੇ ਮੇਰਾ ਭਰਾ?
ਹਾਂਜੀ ਹਾਂਜੀ।
ਤੇ ਮਤਲਬ ਕਿੱਦਾਂ ਹਫ਼ਤੇ ਬਾਅਦ ਰੱਖਿਆ ਆ?
ਹਾਂਜੀ, ਹਫ਼ਤੇ ਬਾਅਦੋਂ ਜਾਂ 15 ਦਿਨਾਂ ਬਾਅਦੋਂ ਪੱਕੇ ਆਉਂਦੇ
ਆਉਣਾ ਹੀ ਆਉਣਾ।
ਮਤਲਬ ਮੇਨ ਕੀ ਕਾਰਨ ਆ, ਤੁਸੀਂ ਕਿੰਨੀ ਵਾਰ ਆ ਗਏ ਇੱਥੇ?
ਤੇ ਤਿੰਨ ਚਾਰ ਵਾਰੀ ਤਾਂ ਆ ਗਏ ਆ।
ਮਤਲਬ ਉਹਦਾ ਕੀ ਕਾਰਨ ਆ ਕਿ ਤਿੰਨ ਵਾਰ ਇੱਥੇ ਆ ਗਏ?
ਸਕੂਨ ਮਿਲਦਾ, ਵਧੀਆ ਜਗ੍ਹਾ ਹੈ ਪੂਰੀ।
ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ
ਕੋਈ ਫੋਨ ਦਾ ਨਹੀਂ ਲਾਲਚ, ਕੋਈ ਦੂਆ ਨਹੀਂ ਗਾ।
ਦੁਨੀਆ ਤੋਂ ਅਲੱਗ ਜੀ ਥਾਂ ਆ ਜਿੱਦਾਂ ਮਤਲਬ।
ਦੁਨੀਆ ਤੋਂ ਬਿਲਕੁਲ ਅਲੱਗ ਜਗ੍ਹਾ ਹੈ, ਬਿਲਕੁਲ ਸਹੀ ਗੱਲ ਆ। ਮਤਲਬ ਇੱਕ ਸਕੂਨ ਮਿਲਦਾ ਨਾ ਸਾਨੂੰ ਨਾ। ਅਸੀਂ ਤੁਹਾਨੂੰ ਹੁਣ ਉਹ ਨਲਕਾ ਦਿਖਾਲਦੇ ਆਂ ਜਿਹਦੇ ਬਾਰੇ ਪਿੰਡ ਦੇ ਲੋਕ ਕਹਿ ਰਹੇ ਸੀ ਕਿ ਬਿਨਾਂ ਬੰਦੇ ਤੋਂ ਨਲਕਾ ਗਿਰਦਾ ਆ। ਜਦੋਂ ਨਲਕਾ ਕਹਿੰਦੇ ਇਹ ਗਿਰਦਾ ਤਾਂ ਆਸ-ਪਾਸ ਕੋਈ ਦਿਖਾਈ ਨਹੀਂ ਦਿੰਦਾ। ਤੁਸੀਂ ਦੇਖ ਲਓ ਕਿੰਨੀ ਹੈਰਾਨੀ ਦੀ ਗੱਲ ਆ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਜ਼ਿਆਦਾ ਚਮਤਕਾਰ ਇਸ ਡੇਰੇ ਵਿੱਚ ਹੁੰਦੇ ਰਹਿੰਦੇ ਆ।
ਹੁਣ ਅਸੀਂ ਡੇਰੇ ਤੋਂ ਚੀਨੀ ਘਾਟੀ ਵੱਲ ਨੂੰ ਚੱਲ ਪਏ ਆਂ। ਬਿਲਕੁਲ ਸਾਹਮਣੇ ਆਹ ਪੌੜੀਆਂ ਦੇਖ ਲਓ, ਇਹ ਪੌੜੀਆਂ ਜਾ ਰਹੀਆਂ ਉੱਪਰ ਨੂੰ। ਇਹਨਾਂ ਪੌੜੀਆਂ ਦੇ ਉੱਤੇ ਜਿੱਦਾਂ ਜਿੱਦਾਂ ਅਸੀਂ ਜਾਣਾ ਆ, ਇਦਾਂ ਲੱਗਣਾ ਜਿੱਦਾਂ ਅਸੀਂ ਅਸਮਾਨ ਉੱਤੇ ਜਾ ਕੇ ਲੱਗ ਗਏ ਹੁੰਦੇ ਆ। ਇੰਨੀ ਹਾਈਟ ਆ ਇਹਨਾਂ ਪੌੜੀਆਂ ਦੀ। ਬਹੁਤ ਪੁਰਾਣੀਆਂ ਇਹ ਬਣੀਆਂ ਤੁਹਾਨੂੰ ਨਜ਼ਰ ਆਉਣੀਆਂ ਆ। ਸਾਡਾ ਕਾਫੀ ਲੰਬਾ ਟਰੈਕ ਆ ਇਹ। ਚਲੋ ਚੱਲਦੇ ਆਂ ਉੱਪਰ, ਤੇ ਬਾਕੀ ਅਸੀਂ ਤੁਹਾਨੂੰ ਰਸਤੇ 'ਚ ਜੋ ਵੀ ਸਾਨੂੰ ਵਧੀਆ ਲੱਗਾ ਉਹ ਦਿਖਾਉਂਦੇ ਜਾਣਾ ਅਸੀਂ ਤੁਹਾਨੂੰ। ਇਹ ਲੱਗੀਆਂ ਇੱਟਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ ਕਿ ਇਹ ਕਿੰਨੇ ਟਾਈਮ ਤੋਂ ਇੱਟਾਂ ਇਸ ਤਰ੍ਹਾਂ ਮਿੱਟੀ ਨਾਲ ਲਗਾਈਆਂ ਹੋਈਆਂ ਆ, ਜਿਹੜੀਆਂ ਅੱਜ ਵੀ ਮਜ਼ਬੂਤ ਆ। ਤੁਸੀਂ ਦੇਖ ਲਓ ਕਿੰਨੀਆਂ ਬਰਸਾਤਾਂ ਪਈਆਂ ਤੇ ਉਹਨਾਂ ਦੇ ਬਾਵਜੂਦ ਵੀ ਤੁਸੀਂ ਦੇਖ ਲਓ ਕਿੰਨੇ ਸਾਲ ਹੋ ਗਏ ਆ ਤੇ ਇਹਨਾਂ ਦੀ ਮਜ਼ਬੂਤੀ ਅੱਜ ਵੀ ਇਸੇ ਤਰ੍ਹਾਂ ਆ। ਤੇ ਬਾਕੀ ਜਿਹੜੀ ਇਹ ਕੰਧ ਜਾ ਰਹੀ ਹੈ ਇੱਕ ਤਰ੍ਹਾਂ, ਤੇ ਆਹ ਪੌੜੀਆਂ ਆ, ਇਹਨੂੰ ਚੀਨੀ ਘਾਟੀ ਵੀ ਕਹਿੰਦੇ, ਤਾਂ ਕਹਿੰਦੇ ਆ ਕਿਉਂਕਿ ਇਹਨਾਂ ਦੀ ਹਾਈਟ ਬਹੁਤ ਆ ਦੀਵਾਰ ਦੀ, ਸਿੱਧੀ ਉੱਪਰ ਨੂੰ, ਜਿਹੜੀ ਚਾਈਨਾ ਦੀ ਕੰਧ ਵਾਂਗੂ ਲੱਗਦੀ ਆ। ਤੇ ਜੇ ਇਹਨੂੰ ਤੁਸੀਂ ਦੂਰੋਂ ਉੱਪਰੋਂ ਦੇਖੋਗੇ ਇਸ ਕੰਧ ਨੂੰ, ਤਾਂ ਤੁਹਾਨੂੰ ਸੇਮ ਚਾਈਨਾ ਦੀ ਦੀਵਾਰ ਲੱਗੂਗੀ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ, ਕੋਈ ਸੋਚ ਸਕਦਾ ਆ ਸਾਡੇ Punjab ਦੇ Husiyarpur ਦੇ ਵਿੱਚ ਇਸ ਤਰ੍ਹਾਂ ਦੀ ਦੀਵਾਰ ਹੋ ਸਕਦੀ ਆ ਜਿਹੜੀ ਸਿੱਧੀ ਪਹਾੜੀ ਦੇ ਉੱਪਰ ਅਸਮਾਨ ਦੇ ਵੱਲ ਜਾਂਦੀ ਹੋਵੇ? ਇਹਨਾਂ ਤੁਸੀਂ ਪੌੜੀਆਂ ਦੇ ਉੱਤੇ ਤੁਰ ਕੇ ਹਰ ਕਿਸੇ ਨੂੰ ਵਧੀਆ ਲੱਗੂਗਾ। ਤੇ ਸਾਹ ਕਾਫੀ ਚੜ੍ਹਦਾ ਪਿਆ ਆ ਕਿਉਂਕਿ ਇਹ ਪੌੜੀਆਂ ਸਿੱਧੀਆਂ ਉੱਪਰ ਨੂੰ ਆ। ਜਿੱਦਾਂ ਜਿੱਦਾਂ ਤੁਸੀਂ ਲਾ ਲਓ ਕਿ ਉਸ ਟਾਈਮ ਪਹਾੜੀ ਦੀ ਹਾਈਟ ਸੀ, ਉਸੇ ਤਰ੍ਹਾਂ ਇਹ ਇੱਟਾਂ ਲਗਾਈਆਂ ਹੋਈਆਂ ਆ। ਜਿੱਦਾਂ ਜਿੱਦਾਂ ਹੁਣ ਅਸੀਂ ਹਾਈਟ ਤੇ ਜਾ ਰਹੇ ਆ, ਇਹ ਪੌੜੀਆਂ ਦੀ ਤੁਸੀਂ ਲਾ ਲਓ ਕਿ ਸਿੱਧੀ ਤਿੱਖੀ ਚੜ੍ਹਾਈ ਹੋ ਰਹੀ ਆ। ਇਦਾਂ ਲੱਗਦਾ ਪਿਆ ਜਿੱਦਾਂ ਇਹ ਪੌੜੀਆਂ ਸਵਰਗ ਨੂੰ ਜਾਂਦੀਆਂ ਹੋਣ। ਹਰ ਕੋਈ ਇਹਨਾਂ ਪੌੜੀਆਂ ਦੇ ਉੱਤੇ ਚੜ੍ਹ ਕੇ ਉਹਨੂੰ ਇੱਕ ਡਰ ਮਹਿਸੂਸ ਹੋਏਗਾ, ਕਿਉਂਕਿ ਤੁਸੀਂ ਦੇਖ ਲਓ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਪੋਰਟ ਨਹੀਂ ਹੈਗੀ ਕਿ ਕੋਈ ਇਹਨਾਂ ਨੂੰ ਫੜ ਕੇ ਉੱਪਰ ਚੜ੍ਹ ਸਕੇ। ਤੇ ਜਦੋਂ ਅਸੀਂ ਹੁਣ ਥੱਲੇ ਨੂੰ ਦੇਖਦੇ ਪਏ ਆ ਇਹਨਾਂ ਤੇ ਚੜ੍ਹ ਕੇ, ਤਾਂ ਮਤਲਬ ਇੱਕ ਡਰ ਵਾਲਾ ਜਿਹੜਾ ਆ ਤੁਸੀਂ ਲਾ ਲਓ ਮਾਹੌਲ ਆ ਕਿ ਇਦਾਂ ਦਾ ਸਿਸਟਮ ਆ। ਤੇ ਜੇ ਤੁਸੀਂ ਐਡਵੈਂਚਰ ਦੇ ਜਿਹੜੇ ਸ਼ੌਕੀਨ ਆ ਜਾਂ ਜਿਹੜੇ ਪਸੰਦ ਕਰਦੇ ਆ ਘੁੰਮਣਾ ਫਿਰਨਾ, ਉਹਨਾਂ ਨੂੰ ਤਾਂ ਵਧੀਆ ਲੱਗੂਗਾ। ਤੇ ਲੇਕਿਨ ਜਿਹੜੇ ਕੋਈ ਸਿਆਣੇ ਤੁਸੀਂ ਲਾ ਲਓ ਏਜਡ ਪਰਸਨ ਹੋਣਗੇ, ਤਾਂ ਉਹ ਥੋੜ੍ਹਾ ਸੋਚ ਸਮਝ ਕੇ ਆਇਓ ਇੱਥੇ। ਅੱਗੇ ਅੱਗੇ ਧੁੱਪ ਵੀ ਪੂਰੀ ਤੇਜ਼ ਹੋ ਰਹੀ ਆ, ਕੜਾਕੇਦਾਰ ਐਨ। ਅਸੀਂ ਦੇਖ ਲਓ ਜੈਕਟਾਂ ਪਾਈਆਂ ਹੋਈਆਂ ਆ ਤੇ ਹੁਣ ਮਨ ਕਰਦਾ ਕਿ ਜੈਕਟਾਂ ਨੂੰ ਅਸੀਂ ਖੋਲ੍ਹ ਦਈਏ, ਕਿਉਂਕਿ ਇੱਕ ਕਸਰਤ ਹੋ ਰਹੀ ਆ, ਜਿੱਦਾਂ ਸਿੱਧੇ ਅਸੀਂ ਚੜ੍ਹ ਰਹੇ ਆ ਇਹਨਾਂ ਪੌੜੀਆਂ ਦੇ ਉੱਤੇ, ਤਾਂ ਉੱਪਰੋਂ ਧੁੱਪ ਪੂਰੀ ਤਿੱਖੀ ਆ।
ਤੇ ਥੱਲੇ ਜਿੱਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਾਡੇ Husiyarpur ਸ਼ਹਿਰ ਦੇ ਆਲੇ ਦੁਆਲੇ ਧੁੰਦ ਈ ਧੁੰਦ ਸੀ, ਠੰਡਾ ਮੌਸਮ ਸੀਗਾ, ਤਾਂ ਇੱਥੇ ਮੌਸਮ ਹੀ ਚੇਂਜ ਹੋ ਗਿਆ। ਤੁਸੀਂ ਦੇਖ ਲਓ ਕਿੰਨੀ ਵਧੀਆ ਇਹ ਜਗ੍ਹਾ ਆ। ਹੁਣ ਤੁਸੀਂ ਪੌੜੀਆਂ ਵੱਲ ਇੱਕ ਵਾਰ ਫੇਰ ਦੁਬਾਰਾ ਨਜ਼ਰ ਮਾਰੋ। ਇਹ ਪੌੜੀਆਂ ਕਿੰਨੀਆਂ ਵਧੀਆ ਲੱਗਦੀਆਂ ਪਈਆਂ ਬਣੀਆਂ ਪਹਾੜੀ ਦੇ ਉੱਤੇ, ਜਿਹੜੀਆਂ ਸਿੱਧੀਆਂ ਉੱਪਰ ਨੂੰ ਜਾ ਰਹੀਆਂ। ਸਾਹ ਕਾਫੀ ਚੜ੍ਹਦਾ ਪਿਆ ਆ। ਹੁੰਦਾ ਕੀ ਆ ਕਿ ਜਦੋਂ ਅਸੀਂ ਇੰਨੀ ਹਾਈਟ ਤੇ ਸਿੱਧੇ ਜਾ ਰਹੇ ਹਾਂ, ਉਹ ਵੀ ਪੌੜੀਆਂ ਦੇ ਉੱਤੇ, ਤੇ ਉੱਪਰੋਂ ਮੈਂ ਬੋਲਦਾ ਪਿਆ ਆ, ਤਾਂ ਸਾਹ ਜਿਹੜਾ ਆ ਚੜ੍ਹਨਾ ਉਹ ਆਮ ਹੋ ਸਕਦਾ ਆ। ਤੁਸੀਂ ਜਿੱਦਾਂ ਸਾਰੇ ਦੇਖ ਰਹੇ ਆ ਕਿ ਕਿੰਨੀ ਹਾਈਟ ਆ, ਸਿੱਧੀਆਂ ਇਹ ਪੌੜੀਆਂ ਉੱਪਰ ਨੂੰ ਜਾ ਰਹੀਆਂ ਆ, ਜਿੱਥੇ ਹਰ ਕਿਸੇ ਦਾ ਇਹਨਾਂ ਪੌੜੀਆਂ ਤੇ ਚੜ੍ਹਨਾ ਤੁਸੀਂ ਲਾ ਸਕਦੇ ਆ ਕਿੰਨਾ ਮੁਸ਼ਕਲ ਹੋ ਸਕਦਾ ਆ। ਤਾਂ ਉੱਥੇ ਸਾਨੂੰ ਬਜ਼ੁਰਗ ਮਿਲੇ ਆ ਆਉਂਦੇ, ਤੁਸੀਂ ਦੇਖ ਲਓ ਇਹਨਾਂ ਪੌੜੀਆਂ ਤੇ। ਤੇ ਹੋਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ।
ਵਧੀਆ ਜੀ। ਤੇ ਸਾਨੂੰ ਬੜੀ ਹੈਰਾਨੀ ਵੀ ਹੋਈ ਆ ਜੀ ਦੇਖ ਕੇ ਕਿ ਸਾਡੀ ਬੱਸ ਹੋ ਗਈ ਇਹਨਾਂ ਤੇ ਚੜ੍ਹਦੇ। ਅਸੀਂ ਦੂਜੀ ਵਾਰ ਇੱਕ ਤਰ੍ਹਾਂ ਮੈਂ ਆਇਆ ਜੀ। ਤੁਸੀਂ ਫਿਰ ਵੀ ਮਤਲਬ ਕਿੰਨੀ ਉਮਰ ਕਿੰਨੀ ਤੁਹਾਡੀ ਜੀ?
60 ਦੇ ਲਾਗੇ ਹੈਗੀ।
60 ਦੇ ਲਾਗੇ ਆ ਨਾ। ਫਿਰ ਵੀ ਤੁਸੀਂ, ਚਲੋ, ਤੁਸੀਂ ਪਹਿਲੀ ਵਾਰ ਆਏ ਜੀ, ਪਹਿਲਾਂ ਵੀ ਆਏ ਜੀ ਇੱਥੇ?
ਨਹੀਂ, ਅਸੀਂ ਅਕਸਰ ਆਉਂਦੇ ਜਾਂਦੇ ਹਾਂ।
ਆਉਂਦੇ ਜਾਂਦੇ ਆ ਨਾ। ਚਲੋ, ਇਹ ਬਹੁਤ ਵੱਡੀ ਗੱਲ ਆ ਜੀ, ਇਹਨਾਂ ਪੌੜੀਆਂ ਤੇ ਕੋਈ ਸਪੋਰਟ ਨਹੀਂ ਹੈਗੀ, ਸਿੱਧੀਆਂ ਉੱਪਰ ਨੂੰ ਆ। ਅਜੇ ਕਿੰਨੀਆਂ ਰਹਿ ਗਈਆਂ ਕਿ ਤੁਸੀਂ ਫਿਰ ਵੀ ਇਹਨਾਂ ਤੇ ਆ ਰਹੇ, ਜਿੱਦਾਂ ਤੁਸੀਂ ਕਹਿੰਦੇ ਆਉਂਦੇ ਰਹਿੰਦੇ ਆ।
ਹੋਰ ਜੀ, ਹੋਰ।
ਹਨਾ ਜੀ, ਬਹੁਤ ਇੱਕ ਹੈਰਾਨੀਜਨਕ ਗੱਲ ਆ ਜੀ। ਅਸੀਂ ਉਹੀ ਮੈਂ ਕਹਿੰਦਾ ਪਿਆ ਸੀਗਾ ਆਪਣੇ ਕਿ ਮੈਂ ਕਿਹਾ ਸਿਆਣੇ ਬੰਦੇ ਦਾ ਔਖਾ ਆ ਇੱਥੇ ਆਉਣਾ। ਉਹੀ ਗੱਲ ਹੋਈ ਕਿ ਤੁਸੀਂ ਸਾਨੂੰ ਮਿਲ ਗਏ ਇੱਥੇ, ਅਸੀਂ ਰੁਕ ਗਏ ਸੀਗੇ, ਇਹ ਤਾਂ ਆਪਣੇ ਦੇਖ ਕੇ ਤੁਹਾਨੂੰ।
ਜਦੋਂ ਮਹਾਰਾਜ ਪਿੰਗਲ ਪਰਬਤ ਪਾਰ ਪਰੇ।
ਹਾਂਜੀ, ਹਾਂਜੀ। ਸਹੀ ਗੱਲ ਹੈ ਜੀ।
ਪਿੰਗਲ ਪਰਬਤ ਪਾਰ ਪਰੇ।
ਠੀਕ ਹੈ, ਠੀਕ ਹੈ ਜੀ।
ਮਹਾਰਾਜ ਚਾਹਵੇ ਤਾਂ ਪਿੰਗਲਿਆਂ ਨੂੰ ਪਰਬਤ ਚੜ੍ਹਾਉਂਦਾ।
ਹਾਂਜੀ, ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ। ਇਹ ਗੱਲ ਸਹੀ ਸੁਣੀ ਦੀ ਸੀ, ਅੱਜ ਇਹ ਸੱਚਾਈ ਹੈ ਜੀ, ਕਿਉਂਕਿ ਸਾਨੂੰ ਪਤਾ ਸਾਨੂੰ ਕਿੰਨਾ ਸਾਹ ਚੜ੍ਹਿਆ ਹੈ ਇੱਥੇ।
ਬਾਬਾ ਦੀ ਕਿਰਪਾ ਇਹਨਾਂ ਬਾਬਿਆਂ ਦੀ।
ਅਸੀਂ ਸੁਣਿਆ ਜੀ, ਜੋ ਸਾਨੂੰ ਦੱਸਿਆ ਵੀ ਪਿੰਡ ਦਿਆਂ ਨੇ ਵੀ, ਮੈਲੀ ਦੇ ਵਿੱਚ ਕਹਿੰਦੇ ਜੇ ਇਹ ਪਹਾੜੀਆਂ ਜਿਹੜੀਆਂ ਆ, ਤੇ ਇਹ ਸੋਨੇ ਵਾਂਗ ਵੀ ਚਮਕਦੀਆਂ ਆ।
ਹਾਂਜੀ, ਹਾਂਜੀ। ਇਹ ਹੁਣ ਕੁਦਰਤ ਲਈ ਆ, ਕੁਦਰਤ ਦਾ ਕਰਿਸ਼ਮਾ ਜੀ, ਇੱਦਾਂ ਕੋਈ ਆਪਾਂ ਜਿਸ ਚੀਜ਼ ਨੂੰ ਜਿੱਦਾਂ ਆਪਾਂ ਦੇਖਾਂਗੇ, ਆਪਾਂ ਨੂੰ ਉਦਾਂ ਦਾ ਪ੍ਰਤੀਤ ਹੋਣ ਲੱਗ ਪੈਣਾ।
ਹਾਂ, ਸਹੀ ਗੱਲ ਜੀ, ਹਾਂ।
ਜਿਹੜੀ ਵੀ ਚੀਜ਼ ਨੂੰ ਆਪਾਂ ਜਿੱਦਾਂ ਦਾ ਸੋਚ ਕੇ ਕਰਾਂਗੇ, ਮਨ ਚ ਸ਼ਰਧਾ, ਉਦਾਂ ਦਾ ਆਪਾਂ ਨੂੰ
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂ, ਉਦਾਂ ਦਾ। ਕਹਿੰਦੇ ਕਿ ਸਾਨੂੰ ਵੀ ਬੜੀ ਹੋਈ ਆ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਜੁੜਿਆ ਹੋਇਆ ਇੱਥੇ ਨਾਲ। ਉਹ ਤੁਹਾਨੂੰ ਪਤਾ ਹੋਣਾ, ਥੋੜ੍ਹਾ ਦੱਸ ਦਿਓ ਜੀ।
ਉਹ ਬਾਬਾ ਦਿਆਲ ਦਾਸ ਜੀ ਦੇ ਵੇਲੇ ਆਏ ਸੀਗੇ ਜੀ।
ਠੀਕ ਆ ਜੀ।
ਤੇ ਉਹਨਾਂ ਨੇ ਫਿਰ 500 ਕਿੱਲਾ ਡੇਰੇ ਨੂੰ ਲੋਹ ਲੰਗਰ ਦੇ ਨਾਮ ਕੀਤਾ ਸੀ।
ਠੀਕ ਆ ਜੀ। ਓਕੇ। ਠੀਕ ਹੈ ਜੀ।
ਉਹ ਅੱਜ ਵੀ ਡੇਰੇ ਦੇ ਵਿੱਚ ਹੀ ਆ।
ਡੇਰੇ ਦੇ ਵਿੱਚ ਹੀ ਆ, ਠੀਕ ਹੈ ਜੀ।
ਆਬਾਦ ਵੀ ਆ, ਕੁਛ ਜੰਗਲ 'ਚ ਵੀ ਆਉਂਦਾ ਏਰੀਆ।
ਓਕੇ, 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 ਠੀਕ ਹੈ।
ਹਾਂਜੀ, ਹਾਂਜੀ।
ਮਤਲਬ ਇੱਕ ਤਰ੍ਹਾਂ ਇਤਿਹਾਸਿਕ ਜਗ੍ਹਾ ਵੀ ਹੈ।
ਇਤਿਹਾਸਕ ਜਗ੍ਹਾ।
ਹਾਂ ਜੀ। ਚਲੋ ਠੀਕ ਹੈ ਜੀ।
ਬਹੁਤ ਬਹੁਤ ਵਾਹਿਗੁਰੂ।
ਜਾਓ ਜੀ, ਵਾਹਿਗੁਰੂ।
ਧੰਨ ਬਾਬਾ ਦਿਆਲ।
ਵਾਹਿਗੁਰੂ।
ਵਾਹਿਗੁਰੂ।
ਹੁਣ ਪੌੜੀਆਂ ਖਤਮ ਹੋ ਗਈਆਂ ਚੜ੍ਹਾਈ ਵਾਲੀਆਂ, ਤਾਂ ਆਹ ਕੱਚਾ ਰਸਤਾ ਜਾ ਰਿਹਾ ਜੰਗਲ ਦੇ ਵਿੱਚ ਨੂੰ, ਤਾਂ ਇੱਧਰ ਚੱਲਣਾ ਆ ਤੇ ਅੱਗੇ ਜਾ ਕੇ ਫੇਰ ਪੌੜੀਆਂ ਸਟਾਰਟ ਹੋ ਜਾਣੀਆਂ ਆ। ਉਹ ਉਤਰਾਈ ਆ ਸਾਰੀ। ਚਲੋ ਚੱਲਦੇ ਆ ਇੱਧਰ ਨੂੰ ਹੁਣ। ਤੁਸੀਂ ਇੱਕ ਪਾਸੇ ਦੇਖ ਸਕਦੇ ਆ ਕਿੰਨੀ ਡੂੰਘੀ ਖਾਈ ਆ ਜਿਹੜੀ ਜੰਗਲ ਦੇ ਵਿੱਚ ਨੂੰ ਜਾ ਰਹੀ ਆ। ਤਾਂ ਪਗਡੰਡੀ ਪਗਡੰਡੀ ਅਸੀਂ ਜਾਣਾ ਆ। ਹੁਣ ਸਾਡਾ 1-1.5 ਕਿਲੋਮੀਟਰ ਦਾ ਇਹ ਟਰੈਕ ਰਹਿ ਗਿਆ। ਇਸ ਤੋਂ ਬਾਅਦ ਕਾਫੀ ਘਣਾ ਤੇ ਸੰਘਣਾ ਜੰਗਲ ਆਊਗਾ, ਜਿਹਦੇ ਵਿੱਚ ਕਹਿੰਦੇ ਝਰਨਾ ਆ, ਜਿਹਦਾ ਪਾਣੀ ਨੀਲਾ ਆ, ਤੇ ਉਹ ਤੁਹਾਨੂੰ ਦਿਖਾਵਾਂਗੇ। ਜੰਗਲ ਵਿੱਚ ਟਰੈਕ ਕਰਨ ਤੋਂ ਬਾਅਦ ਤੇ ਪੌੜੀਆਂ ਫੇਰ ਸਟਾਰਟ ਹੋ ਗਈਆਂ ਆ। ਬਿਲਕੁਲ ਉਤਰਾਈ ਆ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀਗਾ। ਤੇ ਹੁਣ ਚੱਲਦੇ ਆ ਥੱਲੇ ਨੂੰ, ਤੇ ਇਹ ਬਿਲਕੁਲ ਥੱਲੇ ਜਾ ਕੇ ਸਿੱਧੀਆਂ ਜੰਗਲ ਵਿੱਚ ਉਤਰਨੀਆਂ ਆ। ਤੇ ਉਤਰਾਈ ਜਿਹੜੀ ਹੈ ਇਹ ਸਿੱਧੀ ਆ ਥੱਲੇ, ਪੌੜੀਆਂ ਤੁਸੀਂ ਦੇਖ ਲਓ। ਤੇ ਇੱਕ ਰਿਸਕੀ ਆ, ਪੈਰ ਥੋੜ੍ਹਾ ਜਿਹਾ ਸੰਭਲ ਕੇ ਸਾਨੂੰ ਰੱਖਣਾ ਪੈਣਾ ਇਹਨਾਂ ਪੌੜੀਆਂ ਤੇ। ਅਸੀਂ ਇਸ ਵੇਲੇ ਬਿਲਕੁਲ ਸੰਘਣੇ ਜੰਗਲ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਸਾਨੂੰ ਬਹੁਤ ਵਧੀਆ ਦ੍ਰਿਸ਼ ਦਿਖਾਈ ਦਿੱਤਾ ਤੇ ਤੁਹਾਨੂੰ ਸ਼ਾਇਦ ਆਵਾਜ਼ ਵੀ ਸੁਣਾਈ ਦਿੱਤੀ ਹੋਣੀ ਆ ਪਾਣੀ ਦੀ। ਤੇ ਬਿਲਕੁਲ ਸਾਹਮਣੇ ਪਾਣੀ ਚੱਲ ਰਿਹਾ ਆ। ਹਰ ਕਿਸੇ ਦਾ ਇਹ ਦ੍ਰਿਸ਼ ਦੇਖ ਕੇ ਰੁਕਣ ਨੂੰ ਮਨ ਕਰੇਗਾ। ਤੁਸੀਂ ਇੱਕ ਵਾਰ ਪਹਿਲਾਂ ਆਲੇ ਦੁਆਲੇ ਦਾ ਤੁਸੀਂ ਦੇਖ ਲਓ, ਕਿੰਨਾ ਵਧੀਆ ਵਿਊ ਨਜ਼ਰ ਆ ਰਿਹਾ ਆ। ਇਦਾਂ ਲੱਗਦਾ ਪਿਆ ਜਿੱਦਾਂ ਅਸੀਂ ਸਵਰਗ ਦੇ ਵਿੱਚ ਪਹੁੰਚ ਚੁੱਕੇ ਹਾਂ। ਦਰਖਤ ਲੱਗੇ ਹੋਏ ਬਹੁਤ ਵਧੀਆ ਲੱਗਦੇ ਪਏ ਆ। ਆਹ ਸਾਰੇ ਖਜੂਰਾਂ ਦੇ ਦਰਖਤ ਆ ਤੇ ਇਹਨਾਂ ਦੇ ਵਿਚਕਾਰ ਪਾਣੀ ਚੱਲ ਰਿਹਾ ਆ, ਜਿਹਦੀ ਆਵਾਜ਼ ਇੰਨੀ ਪਿਆਰੀ ਲੱਗਦੀ ਪਈ ਆ। ਬਿਲਕੁਲ ਲਾਗੇ ਜਾ ਕੇ ਅਸੀਂ ਤੁਹਾਨੂੰ ਇਹ ਪਾਣੀ ਦਾ ਦ੍ਰਿਸ਼ ਦਿਖਾਉਂਦੇ ਆ, ਜਿਹੜਾ ਹਰ ਕਿਸੇ ਨੂੰ ਵਧੀਆ ਲੱਗੂਗਾ ਤੇ ਸਕੂਨ ਮਿਲੇਗਾ। ਹੁਣ ਤੁਸੀਂ ਦੇਖ ਸਕਦੇ ਆ ਪੱਥਰ ਦੇ ਉੱਪਰੋਂ ਪਾਣੀ ਕਿੱਦਾਂ ਪੱਥਰ ਦੇ ਉੱਪਰ ਡਿੱਗ ਰਿਹਾ, ਉਹਦੀ ਆਵਾਜ਼ ਕਿੰਨੀ ਵਧੀਆ ਜਿਹੜੀ ਇੱਕ ਸਕੂਨ ਦੇ ਰਹੀ ਆ। ਸਾਡੇ Husiyarpur Punjab ਦੇ ਵਿੱਚ ਹੀ ਇੰਨੀਆਂ ਸੋਹਣੀਆਂ ਜਗ੍ਹਾ ਆ ਜਿਹੜੀਆਂ ਇੱਕ ਸਕੂਨ ਦਿੰਦੀਆਂ ਆ। ਹੁਣ ਤੁਸੀਂ ਇਹਨਾਂ ਦਰਖਤਾਂ ਦੇ ਦ੍ਰਿਸ਼ ਦੇਖ ਲਓ, ਕਿੰਨੇ ਸੋਹਣੇ ਲੱਗਦੇ ਪਏ ਆ। ਹਰ ਕਿਸੇ ਦਾ ਮਨ ਮੋਹਿਆ ਜਾਏਗਾ ਇੱਥੇ ਆ ਕੇ। ਜੰਗਲ ਦੇ ਵਿੱਚ ਇੱਕ ਲੰਬਾ ਟਰੈਕ ਕਰਨ ਤੋਂ ਬਾਅਦ ਸਾਨੂੰ ਨੀਲੇ ਪਾਣੀ ਦਾ ਉਹ ਝਰਨਾ ਮਿਲ ਗਿਆ ਆ। ਆਵਾਜ਼ ਵੀ ਸਾਨੂੰ ਸੁਣਾਈ ਦੇ ਰਹੀ ਆ, ਸ਼ਾਇਦ ਤੁਹਾਨੂੰ ਵੀ ਸੁਣਾਈ ਦੇ ਰਹੀ ਹੋਵੇ। ਬਿਲਕੁਲ ਸਾਹਮਣੇ ਆ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿੰਨੀ ਵਧੀਆ ਸੋਹਣੀ ਜਗ੍ਹਾ ਤੇ ਇਹ ਝਰਨਾ ਆ, ਜਿਹਨੂੰ ਦੇਖਣ ਵਾਸਤੇ ਅਸੀਂ ਦੂਰ ਦੂਰ ਜਾਂਦੇ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ। ਹੁਣ ਤੁਸੀਂ ਸਭ ਤੋਂ ਪਹਿਲਾਂ ਇਹ ਜਗ੍ਹਾ ਦੇਖ ਲਓ, ਇਦਾਂ ਲੱਗਦੀ ਪਈ ਆ ਜਿੱਦਾਂ ਇੱਕ ਸੀਨਰੀ ਹੁੰਦੀ ਆ। ਇੰਨਾ ਵਧੀਆ ਦ੍ਰਿਸ਼ ਆ, ਖਜੂਰਾਂ ਦੇ ਦਰਖਤ ਲੱਗੇ ਹੋਏ ਆ, ਕਿੱਡੇ ਲੰਬੇ ਲੰਬੇ ਉੱਚੇ ਦਰਖਤ ਆ ਇਹ।
ਹਰ ਕਿਸੇ ਦਾ ਇਹ ਜਗ੍ਹਾ 'ਚ ਆ ਕੇ ਦਿਲ ਖੁਸ਼ ਹੋ ਜਾਏਗਾ। ਹੁਣ ਤੁਸੀਂ ਬਿਲਕੁਲ ਸਾਹਮਣੇ ਦੇਖ ਲਓ, ਬਿਲਕੁਲ ਨੀਲਾ ਪਾਣੀ, ਜਿੱਦਾਂ ਤੁਹਾਨੂੰ ਅਸੀਂ ਦੱਸਿਆ ਸੀਗਾ। ਪਾਣੀ ਉੱਪਰੋਂ ਡਿੱਗਦਾ ਤੁਸੀਂ ਦੇਖ ਲਓ ਕਿੱਦਾਂ ਦਿਖਾਈ ਦੇ ਰਿਹਾ ਆ। ਪਰ Punjab ਦੇ ਵਿੱਚ ਅੱਜ ਤੱਕ ਮੈਂ ਇਦਾਂ ਦਾ ਕੋਈ ਝਰਨਾ ਨਹੀਂ ਦੇਖਿਆ ਜਿਹਦਾ ਇੰਨਾ ਸਾਫ਼ ਪਾਣੀ ਹੋਵੇ, ਇੰਨੀ ਵਧੀਆ ਨੇਚਰ ਦੇ ਵਿੱਚ ਹੋਵੇ, ਜਿੱਥੇ ਹਰ ਕਿਸੇ ਦਾ ਮਨ ਕਰੇਗਾ ਇੱਥੇ ਆਉਣ ਨੂੰ ਕਿ ਇੱਥੇ ਅਸੀਂ ਆਈਏ ਤੇ ਇਹਨੂੰ ਦੇਖੀਏ। ਹੁਣ ਇੱਕ ਵਾਰ ਅਸੀਂ ਤੁਹਾਨੂੰ ਬਿਲਕੁਲ ਲਾਗੇ ਦਿਖਾਉਂਦੇ ਹਾਂ ਜਾ ਕੇ। ਤੁਸੀਂ ਦੇਖੋ ਇਹ ਝਰਨਾ ਕਿੰਨੀ ਵਧੀਆ ਜਗ੍ਹਾ ਤੇ ਆ। ਖਜੂਰਾਂ ਦੇ ਦਰਖਤ ਲੱਗੇ ਹੋਏ ਆ ਇਹਦੇ ਬਿਲਕੁਲ ਕੋਲ, ਜਿਹੜੇ ਇੱਕ ਤੁਸੀਂ ਲਾ ਲਓ ਇਹ ਝਰਨੇ ਦਾ ਇੱਕ ਡਬਲ ਸੋਹਣਾ ਦ੍ਰਿਸ਼ ਕਰ ਦਿੰਦੇ ਆ ਕਿ ਇਹ ਖੂਬਸੂਰਤੀ ਡਬਲ ਹੋ ਜਾਂਦੀ ਆ। ਇਦਾਂ ਦਾ ਦ੍ਰਿਸ਼ ਆ, ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆ ਕੇ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਜਿਹੜੀ ਇਹ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਕੋਈ ਮੰਨ ਸਕਦਾ ਕਿ ਸਾਡੇ Punjab ਦੇ Husiyarpur ਦੇ ਵਿੱਚ ਇੰਨੀਆਂ ਸੋਹਣੀਆਂ ਲੁਕੀਆਂ ਹੋਈਆਂ ਲੋਕੇਸ਼ਨਾਂ ਵੀ ਹੈਗੀਆਂ ਆ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ ਕਿ ਇਹ ਹੋ ਸਕਦਾ ਆ ਇਸ ਤਰ੍ਹਾਂ। ਚਲੋ ਹੁਣ ਚੱਲਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ। ਧੰਨਵਾਦ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।